ਲੋ ਜਸਪ੍ਰੀਤ ਵੀਰੇ, ਪਕੜੋ ਨਾਲ।
ਪ੍ਰਧਾਨ ਬਣਨ ਤੇ ਰਮਨ ਜੀ ਨੂੰ ਲੱਖ ਲੱਖ ਵਧਾਈਆਂ।
ਔਰ ਮੈਨੂੰ ਮੈਨੂੰ ਪੂਰੀ ਉਮੀਦ ਹੈ ਕਿ ਜਿਹੜੀ ਰਿਸਪੌਂਸਿਬਿਲਟੀ ਰਮਨ ਜੀ ਨੂੰ ਦਿੱਤੀ ਜਾਂਦੀ ਹੈ, ਤਾਂ ਉਹ ਜਿਹੜੀ ਰਿਸਪੌਂਸਿਬਿਲਟੀ ਹੈ ਬੜੀ ਜਿਹੜੀ ਤਨਦੇਹੀ ਨਾਲ ਅ, ਪਹਿਲੇ ਵੀ ਨਿਭਾ ਰਹੇ ਨੇ ਤੇ ਹੁਣ ਵੀ ਜਿਹੜੀ ਇਹ ਡਿਊਟੀ ਜਿਹੜੀ ਹੈ ਹੋਰ ਤਨਦੇਹੀ ਨਾਲ ਨਿਭਾਉਣਗੇ।
ਜੋ ਕ੍ਰਿਸ਼ਨ ਕਾਨਾ ਜੀ, ਕਾਨਾ ਜੀ, ਕਾਨਾ ਜੀ ਦਿਓ, ਕਾਨਾ ਜੀ, ਕਾਨਾ ਜੀ।
ਵੈਸੇ ਤਾਂ ਕਿਹਾ ਜਾਵੇ ਤੇ ਪ- ਪਾਪਾ ਦੇ ਪੰਜ ਇਹਨਾਂ ਤੇ ਹੀ ਚੱਲਦੇ ਨੇ। ਇਹਨਾਂ ਦੇ ਪਾਪਾ ਜੀ ਵੀ ਪਹਿਲਾਂ ਜਦੋਂ ਪ੍ਰਧਾਨ ਸੀ ਤਾਂ ਉਹਨਾਂ ਦੀ ਉਹ ਦੇਖ ਰੇਖ ਵਿੱਚ ਇਹ ਆਉਂਦੇ ਵੀ ਸੀ ਤੇ ਸ- ਹਮੇਸ਼ਾ ਜਿਹੜੀ ਸੀ ਉਹਨਾਂ ਦੇ ਪੰਜ ਇਹਨਾਂ ਦੇ ਚੱਲ ਕੇ ਹੀ ਇਹ ਜਿਹੜੇ ਮੰਦਿਰ ਨੂੰ ਅਗਾਂਹ ਕਾਮਯਾਬ ਕਰਨਗੇ।
ਬਿਲਕੁਲ।
ਬਿਲਕੁਲ।
ਹਲੋ,
ਲੋ ਰਮਨ ਜੀ,
ਤੁਸੀਂ
ਲੋ
ਜਨਮ ਅਸ਼ਟਮੀ ਦੇ ਉਪਲਕਸ਼ ਦੇ ਵਿੱਚ ਵੀ।
ਚਲੋ ਕੋਈ ਨਹੀਂ, ਕੋਈ ਬਾਤ ਨਹੀਂ।
ਤੇਰੇ ਕਿ ਮੈਂ ਬਾਹਰ ਜਾਣਾ ਨਾ ਕੋਈ।
ਦੂਜਾ ਹੱਥ ਲਾਓ। ਲਓ ਜੀ, ਇੱਜ਼ਤ ਲਾ
ਇੱਕ ਮਿੰਟ, ਇੱਕ ਮਿੰਟ, ਰੁਕੋ ਰੁਕੋ।
ਵੀਰੇ, ਤੁਸੀਂ ਵੀ ਆ ਜਾਓ ਅੱਗੇ, ਆ ਜਾਓ ਪਲੀਜ਼।
ਆ ਜਾਓ, ਆ ਜਾਓ ਜਸਪ੍ਰੀਤ ਵੀਰੇ,
ਰੋਬਿਨ ਵੀਰੇ ਆਓ, ਇਸ ਇਸ ਸਾਈਡ ਤੇ ਆ ਜਾਓ ਨਾ, ਇੱਧਰ ਆ ਜਾਓ, ਤੁਹਾਨੂੰ ਪੰਜਾਬ ਆ ਜਾਓ।
ਰੋਬਿਨ ਵੀਰੇ, ਪ੍ਰਧਾਨ ਜੀ, ਪ੍ਰਧਾਨ ਜੀ ਆਓ। ਇੱਕ ਮਿੰਟ, ਕੇਕ ਫੜਾਈ ਰਹੇ।
ਵਧਾਈਆਂ ਜੀ।
ਇੱਕ ਮਿੰਟ, ਕੇਕ ਦਿਓ।
ਬੋਲ ਕ੍ਰਿਸ਼ਨ ਮਹਾਰਾਜ ਕੀ ਜੈ।
ਇੱਕ ਮਿੰਟ, ਇੱਕ ਮਿੰਟ ਰੁਕੋ, ਇੱਕ ਮਿੰਟ ਰੁਕੋ,
ਆ ਵੀ
ਇੱਕ ਮਿੰਟ, ਇੱਕ ਮਿੰਟ ਸੰਦੀਪ ਜੀ, ਇੱਕ ਮਿੰਟ।
ਤੇਰਾ ਜਨਮ ਦਿਨ ਮਨਾਈਏ ਹੁਣ।
ਸੰਦੀਪ ਜੀ, ਤੇਰਾ ਜਨਮ ਅਹ, ਪ੍ਰਧਾਨ ਜੀ ਲਿਖਿਆ, ਕੰਗ੍ਰੈਚੁਲੇਸ਼ਨ ਪ੍ਰਧਾਨ ਜੀ।
ਇੱਧਰ ਫੇਸ ਕਰੋ ਇੱਕ ਵਾਰੀ।
ਇਹ ਦੋਨਾਂ ਦਾ ਹੀ ਇਕੱਠੇ ਹੀ ਹੈ ਤੁਹਾਡਾ, ਦੋਨੇ ਪ੍ਰਧਾਨ ਨੇ ਸਾਡੇ ਵਾਸਤੇ,
ਦੇਖਿਆ ਜੀ, ਇੱਕ ਮਿੰਟ ਥੱਲੇ।
ਨਹੀਂ, ਇੱਧਰ ਪਕੜ ਕੇ ਇੱਧਰ ਕਰ ਦੋ, ਇੱਕ ਮਿੰਟ ਉੱਪਰ ਕਰ ਲਓ।
ਲਓ ਲਓ ਲਓ।
ਦੋਨੇ ਪ੍ਰਧਾਨ ਨੇ।
ਪ੍ਰਧਾਨ ਜੀ ਬੜਾ ਫਿਕਰ।
ਉਹ ਦਿਓ ਲੱਕੀ, ਉਹ ਫੜਾ
ਲੋ ਜੀ ਪ੍ਰਧਾਨ ਜੀ, ਲਓ ਲਓ ਜੀ, ਲਓ।
ਔਰ ਨੀਚੇ ਰੱਖੋ ਮਹਾਰਾਜ।
ਥੱਲੇ ਰੱਖ ਦੋ। ਉਹ ਕਹਿੰਦਾ ਉੱਪਰ ਰੱਖੋ।
ਥੱਲੇ ਰੱਖ ਦਿਓ, ਥੱਲੇ ਰੱਖ
ਪਬਲਿਕ ਪਿਕ ਹੋ ਗਈ ਸੀ।
ਆਹ।
ਅ, ਉਹ ਆ ਦਿਓ ਪਹਿਲਾਂ, ਦਿਓ ਪਹਿਲਾਂ।
ਲੋ ਜੀ, ਪਕੜੋ ਵੀ ਦੋ।
ਲੋ ਜਲਦੀ।
ਲਓ ਜੀ।
ਆ ਹੈਪੀ ਬਰਥਡੇ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਉਹ ਮੈਂ ਵਾਪਸੀ ਲੈ ਲਾਂਗਾ, ਤੈਨੂੰ ਛੱਡਿਆ ਵੇ ਪਹਿਲਾਂ।
ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ।
ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਹੋਣ, ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ
ਪਹਿਲਾਂ ਪਰੀ ਨੂੰ ਛੱਡ ਕੇ ਫਿਰ ਲੈ ਲਾਂਗਾ ਵਾਪਸੀ ਤੇ।
ਤੇਰੀ ਮੇਰੀ ਜੋੜੀ ਪਾਵੇ।
ਔਰ Fazilka ਦਾ ਜਿਹੜਾ ਨਾਮ ਹੈ ਉਹ ਐਵੇਂ ਰੋਸ਼ਨ ਕਰਦੇ ਰਹੋ।
ਤੈਨੂੰ ਕਹਤਾ ਨਾ ਵਾਪਸੀ ਤੇ।
ਦੋ ਬੋਲ ਵੀ ਸੁਣਾ ਲਓ ਸਾਨੂੰ, ਸੁਣਾ ਦਿਓ ਅੱਜ। ਤੇਰੀ ਤੇਰੀ ਮੇਰੀ ਸੁਣਾਓਗੇ।
ਹੋ ਕਰ ਜਾਂ ਨਾ ਕਰ ਕੁੜੇ ਜ਼ਿਕਰ ਪਿਆਰ ਦਾ, ਚਿਹਰਾ ਕਰ ਦਿੰਦਾ ਏ ਇਸ਼ਾਰਾ ਮੁਟਿਆਰ ਦਾ। ਚੜੀ ਰਹਿੰਦੀ ਇਸ਼ਕੇ ਦੀ ਲੋਰ ਤੈਨੂੰ ਮਿੱਠੀਏ, ਖੜ ਜਾਵੇਂ ਰੋਕ ਨਿੱਤਰਾ ਮੇਰੀ ਥਾਰ ਦਾ। ਉਹ ਗੱਲਾਂ ਤੇ ਗਲੋ ਤੋਂ ਸੂਟ ਚੱਕਵਾਂ, ਗੱਲਾਂ ਤੇ ਗਲੋ ਤੋਂ ਸੂਟ ਚੱਕਵਾਂ, ਜਿੱਦਾਂ ਹੁੰਦੀ ਤਪਦੀ ਦੁਪਹਿਰ ਮਿੱਠਿਆ। ਛੇਤੀ ਛੇਤੀ ਮਾਪਿਆਂ ਨਾਲ ਗੱਲ ਕਰ ਲਾ, ਤੇਰੀ ਮੇਰੀ ਜੋੜੀ ਪਾਊ ਕਹਿਰ ਮਿੱਠਿਆ। ਛੇਤੀ ਛੇਤੀ ਮਾਪਿਆਂ ਨਾਲ ਗੱਲ ਕਰ ਲਾ, ਤੇਰੀ ਮੇਰੀ ਜੋੜੀ ਪਾਊ ਕਹਿਰ ਮਿੱਠਿਆ।
ਅਗਲੇ ਅਗਲਾ ਟੱਪਾ ਵੀ ਸੁਣਾ ਥੋੜਾ ਜਿਹਾ ਹੋਰ ਵੀ।
ਜ਼ਰੂਰ ਜ਼ਰੂਰ ਸਰ।
ਸੁਣਾਓ ਸੁਣਾਓ ਵੀ ਸੁਣਾਓ, ਸੁਣੇ ਨਹੀਂ।
ਹੋ ਜਿਵੇਂ ਚੱਲੇ ਬਿੱਲੋ ਫੀਮ ਅਫਗਾਨ ਦੀ, Fazilka ਚੱਲੇ ਤੇਰਾ ਨਾਂ ਚੋਬਰਾ। ਤੂੰ ਵੀ ਕਿਹੜਾ ਕਿਸੇ ਨਾਲੋਂ ਘੱਟ ਨਖਰੋ, ਮੈਂ ਵੀ ਮੁੰਡਿਆਂ ਦੇ ਰੋਕ ਦੇਵਾਂ ਸਾਹ ਚੋਬਰਾ। ਤੂੰ ਵੀ ਕਿਹੜਾ ਕਿਸੇ ਨਾਲੋਂ ਘੱਟ ਨਖਰੋ, ਮੈਂ ਵੀ ਮੁੰਡਿਆਂ ਦੇ ਰੋਕ ਦੇਵਾਂ ਸਾਹ ਚੋਬਰਾ। ਵੇਖ ਲੈ ਨੀ ਜੱਟ ਤੇਰੇ ਨਾਲ ਖੜਿਆ, ਵੇਖ ਲੈ ਨੀ ਜੱਟ ਤੇਰੇ ਨਾਲ ਖੜਿਆ, ਮੈਂ ਵੀ ਪਿੱਛੇ ਪੱਟਦੀ ਨਾ ਪੈਰ ਮਿੱਠਿਆ। ਓ ਛੇਤੀ ਛੇਤੀ ਮਾਪਿਆਂ ਨਾਲ ਗੱਲ ਕਰ ਲਾ, ਤੇਰੀ ਮੇਰੀ ਜੋੜੀ ਪਊ ਕਹਿਰ ਮਿੱਠਿਆ। ਛੇਤੀ ਛੇਤੀ ਮਾਪਿਆਂ ਨਾਲ ਗੱਲ ਕਰ ਲਾ, ਤੇਰੀ ਮੇਰੀ ਜੋੜੀ ਪਊ ਕਹਿਰ ਮਿੱਠਿਆ।
ਧੰਨਵਾਦ।
ਤੁਹਾਡੀ ਜੋੜੀ ਨੇ ਵੈਸੇ ਹੀ ਕਹਿਰ ਪਾ ਦਿੱਤਾ।
ਲਓ ਇਹ ਇਹ ਤੁਹਾਨੂੰ ਅੱਜ
ਲੋ ਜੀ, ਆਓ ਵੀਰੇ ਇੱਧਰ, ਤੁਸੀਂ ਵੀ ਨਾਲ ਆਓ। ਆ ਜਾਓ, ਆ ਜਾਓ। ਮਾਤਾ ਸਰਸਵਤੀ ਤੁਹਾਡੇ ਕੰਠ ਵਿੱਚ ਐਵੇਂ ਵਿਰਾਜਮਾਨ ਰਹੇ।
ਸ਼ਰਮਾ, ਇੱਥੇ ਦੂਸਰੋ ਹੱਥ ਲਗਾਓ। ਇਹਨਾਂ ਛੋੜ ਦਿਓ।
ਹੱਥ ਥੱਲੇ ਥੱਲੇ ਰੱਖ
ਹੈਗੇ ਮੇਰੇ, ਹੈਗੇ ਮੇਰੇ।
ਪ੍ਰਧਾਨ ਜੀ, ਕੱਟੋ ਕੇਕ, ਆਓ।
ਆਓ, ਦੋਨੋਂ ਹੀ ਆ ਜਾਓ ਨਾ।
ਦੋਨੋਂ ਹੀ ਆਇਓ।
ਇਹਨੂੰ ਇੱਕ ਸਾਈਡ ਤੇ ਰੱਖ ਦਿਓ। Happy birthday to you, happy birthday to you, happy Sonu singer ji, happy birthday to you.
ਕਟੋਰੀ ਲਓ, ਕਟੋਰੀ, ਕਟੋਰੀ, ਕਟੋਰੀ।
ਕਟੋਰੀ ਦੋ।
ਪ੍ਰਧਾਨ ਜੀ ਦਾ ਬਰਥ ਦੇ ਕੇਕ ਹੈ ਦੋਨੇ।
ਚਮਚ ਹੈ ਨਾ? ਚਮਚ ਦੋ, ਚਮਚ।
ਪ੍ਰਧਾਨ ਜੀ ਨੇ ਸਾਡੇ ਵਾਸਤੇ, ਉਹ ਮੰਡੀ ਦੇ ਪ੍ਰਧਾਨ ਨੇ, ਸਿੰਗਰ ਦੇ ਪ੍ਰਧਾਨ ਨੇ।
ਨਹੀਂ, ਉਹਨੂੰ ਬੁਲਾਣਾ ਮਾਨ ਮੰਦਾ ਹੀ ਉਹਦਾ।
ਨਹੀਂ ਅੰਕਲ ਦਾ ਤੈਨੂੰ ਨਹੀਂ ਪਤਾ ਕਿ ਸਨਾਤਨ ਧਰਮ ਬਾਉੜੀ ਦੇ ਜਿਹੜੇ ਪ੍ਰਧਾਨ ਨੇ, ਉਹਨਾਂ ਨੂੰ ਭੁੱਲ ਗਏ।
ਉਹਨਾਂ ਜਨਮ ਦਿਨ ਨਹੀਂ ਹੈਗਾ।
ਲਾ ਸ਼ਰਮਾ ਜੀ।
ਜਿਹਦਾ ਜਨਮ ਦਿਨ ਉਹਦੇ ਬਣਾਉਣਾ।
ਜਨਮ ਦਿਨ ਸਵੇਰੇ ਬਣਾ ਦਿੰਦੇ ਇਹਨਾਂ ਦਾ।
ਦੇਣਾ ਚਮਚ, ਦੇਣਾ ਇੱਕ ਚਮਚ ਦੋ।
ਬੀਐਸਐਫ ਵਾਲਾ ਪੰਜਾਬ ਦੇ।
ਸਹੀ ਗੱਲ, ਚਮਚ ਦਿਓ। ਮੂੰਹ ਮਿੱਠਾ ਕਰਾਓ ਰੋਬਿਨ ਵੀਰੇ ਪਹਿਲਾਂ।
ਲੋ ਲੋ ਲੋ।
ਬਾਅਦ ਜਾਏਗੀ। ਰੁਕ ਜਾਓ, ਆ ਚਮਚ ਆਓ ਰਮਨ ਵੀਰੇ, ਰਮਨ ਵੀਰੇ, ਇੱਕ ਮਿੰਟ।
ਇੱਕ ਸਪੂਨ ਦੇ ਨਾਲ।
ਲੋ ਲੋ ਲੋ, ਅੰਦੇ ਹੋਰ ਹੋਰ
ਠੰਡੇ ਚ
ਰੋਬਿਨ ਜੀ।
ਡਿੱਗ ਜੇ ਕਰਦੇ ਸੋ।
ਸਾਰੇ ਆਈਟ ਸਾਰਾ ਭਾਈ।
ਵਧੀਆ ਵਧੀਆ, ਖੁਸ਼ ਰਹਿ ਤੂੰ।
ਆ ਜਾਓ ਰਮਨ ਜੀ।
ਮੈਂ ਮੈਂ ਖਰਾਬ ਨਾ।
ਦੇਣਾ।
ਆਏ ਬੜੇ ਜ਼ਰੂਰੀ, ਇੱਕ ਮਿੰਟ ਆਇਓ। ਐਵੇਂ ਵੈਸੇ ਕਰ ਲਓ, ਵੈਸੇ ਕਰ ਲਓ।
ਇੱਕ ਮਿੰਟ।
ਇੱਕ ਇੱਕ
ਪਰ ਲਾ ਹੀ ਨਾ ਤੂੰ।
ਮੇਰੇ ਮੇਰੇ
ਖਿਲਾ ਦੋ, ਖਿਲਾ ਦੋ ਕੁਛ।
ਬਾ ਮੇਰੇ ਦਿਓ।
ਐਂਗਲ ਸੈੱਟ ਕਰੋ, ਸਾਰੇ ਸਹੀ ਆਵੇ।
ਹੈਲੋ ਪਵਨ ਵੀਰੇ।
ਇੱਕ ਮਿੰਟ ਜੀ।
ਓਏ ਭਾਈ।
ਵੇ ਵੇ।
ਆਰਾਮ ਨਾਲ ਡਿੱਗ ਗਿਆ।
ਨਹੀਂ ਡਿੱਗਦੇ ਨਹੀਂ।
ਲਓ।
ਇਹਨੂੰ ਪਾ।
ਹਾਂ ਹਾਂ, ਜਵਾਨ ਕਰ।
ਹਲੋ। ਤੁਸੀਂ ਤੇ ਆਏ ਹੋ, ਤੁਸੀਂ ਆਇਓ।
ਆ ਗਿਆ।
ਨਹੀਂ ਖਵਾਉਂਦੀ, ਟੈਨਸ਼ਨ ਨਾ ਲਓ।
ਹੋਰ ਫਿਰ ਫਕੀਰ ਠੀਕ ਹੈ?
ਅੰਕਲ ਨੂੰ ਖਾਓ।
ਅੱਛੇ ਕੰਮ ਕਰਦਾ ਤਾਂ ਹੀ ਹਰ ਜਗ੍ਹਾ ਸੰਸਥਾ ਦਾ ਪ੍ਰਧਾਨ ਬਣਿਆ।
ਹਾਂਜੀ।
ਹਾਂਜੀ, ਨਮਸਕਾਰ ਜੀ। Doctor B D Sachdeva memorial welfare society ਵੱਲੋਂ ਅੱਜ ਜਿਹੜੀ ਛੋਟੀ ਜਿਹੀ ਮੀਟਿੰਗ ਸਾਰੇ ਅਹੁਦੇਦਾਰ ਸਾਹਿਬਾਨਾਂ ਦੀ ਅ, ਰੱਖੀ ਗਈ ਹੈ ਔਰ ਇਸ ਮੀਟਿੰਗ ਦੇ ਵਿੱਚ ਵਿਸ਼ੇਸ਼ ਤੌਰ ਤੇ ਜੋ ਸਾਡੇ ਅ, ਰਮਨ ਸਚਦੇਵਾ ਜੀ, ਵਾਈਸ ਚੇਅਰਮੈਨ ਜਿਹੜੇ ਸਾਡੀ ਸੁਸਾਇਟੀ ਦੇ ਨੇ, ਤਾਂ ਉਹਨਾਂ ਨੂੰ ਸਿੱਧ ਸ਼੍ਰੀ ਹਨੂੰਮਾਨ ਮੰਦਿਰ ਦਾ ਜਿਹੜਾ ਇਹ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ, ਤਾਂ ਉਹਨਾਂ ਵਾਸਤੇ ਵੀ ਅੱਜ ਸਾਰੀ ਸੁਸਾਇਟੀ ਦੇ ਮੈਂਬਰ ਇਕੱਠੇ ਹੋਏ ਨੇ ਉਹਨਾਂ ਨੂੰ ਵਧਾਈ ਦੇਣ ਵਾਸਤੇ। ਔਰ ਨਾਲ ਹੀ ਸਾਡੇ ਜਿਹੜੇ Fazilka ਦੀ ਅ, ਸ਼ਾਨ, ਜਿਨ੍ਹਾਂ ਨੇ ਪਿੱਛੇ ਜਿਹੜੇ ਆਪ- ਆਪਣੀ ਸਿੰਗਿੰਗ ਦੇ ਵਿੱਚ ਵੀ ਜਿਹੜਾ ਆਪਣਾ ਨਾਮ Fazilka 'ਚ ਬਣਾਇਆ ਹੈ, ਤੇਰੀ ਮੇਰੀ ਜੋੜੀ ਪਾਵੇ ਕਹਿਰ ਮਿੱਠਿਆ ਦੇ ਜਿਹੜੇ ਸਿੰਗਰ ਨੇ ਸਨ ਸੋਨੂ ਸੰਜੀਵ ਜੀ, ਉਹਨਾਂ ਦਾ ਜਨਮ ਦਿਨ ਹੈ, ਤਾਂ ਉਹਨਾਂ ਦਾ ਜਨਮ ਦਿਨ ਮਨਾਉਣ ਵਾਸਤੇ ਵੀ ਸਾਰੇ ਸੁਸਾਇਟੀ ਦੇ ਮੈਂਬਰ ਜਿਹੜੇ ਅੱਜ ਇਕੱਠੇ ਹੋਏ ਨੇ। ਤਾਂ ਮੈਂ ਸਾਰੇ ਮੈਂਬਰ ਸਾਹਿਬਾਨਾਂ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੀ ਹਾਂ ਤੇ ਨਾਲ ਹੀ ਸਾਡੇ ਮੀਡੀਆ ਭਾਈਚਾਰੇ ਦਾ, ਜਿਹੜੇ ਬਹੁਤ ਘੱਟ ਸਮੇਂ ਦੇ ਵਿੱਚ ਸ਼ੋਰਟ ਨੋਟਿਸ ਤੇ ਸਾਡੀ ਹਰੇਕ ਤਰ੍ਹਾਂ ਦੀ ਕਵਰੇਜ ਜਿਹੜੀ ਦਿਖਾਉਂਦੇ ਨੇ, ਜਿਹਦੇ ਕਰਕੇ ਸੁਸਾਇਟੀ ਦੇ ਕੀਤੇ ਕੰਮ ਜਿਹੜੇ ਨੇ ਉਹ ਜਨਤਾ ਤੱਕ ਪਹੁੰਚ ਰਹੇ ਨੇ। ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਸਾਰੇ ਸਾਡੇ ਮੀਡੀਆ ਭਾਈਚਾਰੇ ਦਾ, ਭਾਵੇਂ ਉਹ ਪ੍ਰਿੰਟ ਮੀਡੀਆ ਹੋਵੇ, ਭਾਵੇਂ ਉਹ ਸੋਸ਼ਲ ਮੀਡੀਆ ਹੋਵੇ, ਤਾਂ ਜਿਸ ਤਰ੍ਹਾਂ ਵੀ ਸਾਡੀ ਨਿਊਜ਼ ਲੱਗਦੀ ਹੈ ਤਾਂ ਸਾਰੇ ਜਿਹੜੀ ਜਨਤਾ ਤੱਕ ਪਹੁੰਚਦੀ ਹੈ। ਅ, ਇਸ ਤੋਂ ਇਲਾਵਾ ਅ, ਜਿਹੜਾ ਇਹ ਅੱਜ ਸੁਸਾਇਟੀ ਦੀ ਮੀਟਿੰਗ ਰੱਖਣ ਦਾ ਵਿਸ਼ੇਸ਼ ਅ, ਮ, ਜਿਹੜਾ ਮੋਟਿਵ ਸੀ ਉਹ ਇਹ ਸੀ ਕਿ ਫਿਊਚਰ ਦੇ ਵਿੱਚ ਸੁਸਾਇਟੀ ਵੱਲੋਂ ਜਿਹੜਾ ਲੋਕ ਭਲਾਈ ਦੇ ਕੰਮ ਜਾਂ ਜ਼ਰੂਰਤਮੰਦਾਂ ਦੀ ਜਿਵੇਂ ਵੀ ਮਦਦ ਕਰਨੀ ਹੈ, ਤਾਂ ਉਹਦੇ ਸੰਬੰਧ ਦੇ ਵਿੱਚ ਜਿਹੜੀ ਵਿਚਾਰ ਚਰਚਾ ਜਿਹੜੀ ਅੱਜ ਅ, ਮਤੇ ਦੇ ਵਿੱਚ ਪਾ ਕੇ ਜਿਹੜਾ ਕੀਤੀ ਗਈ ਹੈ, ਤਾਂ ਉਹ ਜਿਹੜਾ ਮਤੇ ਨੇ ਸਾਰੇ ਸਾਰੇ ਜਿਹੜੇ ਸਰਬਸੰਮਤੀ ਨਾਲ ਅੱਜ ਪਾਸ ਕਰ ਦਿੱਤੇ ਗਏ ਨੇ।
ਕੀ ਕੀ ਕੁਝ ਵਿਚਾਰ ਵਟਾਂਦਰਾ ਰਿਹਾ ਮੀਟਿੰਗ ਦੇ ਵਿੱਚ?
ਦੇਖੋ, ਫਿਊਚਰ ਦੇ ਵਿੱਚ ਸੁਸਾਇਟੀ ਵੱਲੋਂ ਜਿਵੇਂ ਪਹਿਲੇ ਵੀ ਇੱਕ ਰੁੱਖ ਸੌ ਸੁੱਖ ਜਿਹੜੀ ਮੁਹਿੰਮ ਸੀ ਉਹ ਸ਼ੁਰੂ ਕੀਤੀ ਗਈ ਹੈ ਤੇ ਉਹ ਜਿਹੜੀ ਮੁਹਿੰਮ ਚੱਲ ਰਹੀ ਹੈ ਔਰ ਬੜੀ ਤੇਜ਼ੀ ਨਾਲ ਜਿਹੜੇ ਸਾਰੇ ਜਿਹੜੇ ਸਾਡੇ ਮੈਂਬਰਸ ਨੇ ਬੜੇ ਵਧੀਆ ਸਹਿਯੋਗ ਕਰ ਰਹੇ ਨੇ, ਭਾਵੇਂ ਉਹ ਪਿੱਛੇ ਪੰਦਰਾਂ ਅਗਸਤ ਦਾ ਜਿਹੜਾ ਫੰਕਸ਼ਨ ਰੱਖਿਆ ਹੋਵੇ ਉਹਦੇ ਬਾਬਤ ਹੋਵੇ ਜਾਂ ਪਹਿਲੇ ਜਿਹੜੇ ਪੌਦੇ ਦਾ ਲੰਗਰ ਵੰਡਿਆ ਗਿਆ, ਟਰੀ ਗਾਰਡ ਵੰਡੇ ਗਏ ਨੇ, ਤਾਂ ਉਹਦੇ ਸੰਬੰਧ ਵਿੱਚ ਹੋਵੇ, ਤਾਂ ਆਉਣ ਵਾਲੇ ਟਾਈਮ ਦੇ ਵਿੱਚ ਵੀ ਅ, ਅ, ਇੱਕ ਰੁੱਖ ਸੌ ਸੁੱਖ ਮੁਹਿੰਮ ਨੂੰ ਅੱਗੇ ਵਧਾਉਣ ਦੇ ਬਾਬਤ ਪਲੱਸ ਹੋਰ ਵੀ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਉਪਰਾਲੇ ਕੀਤੇ ਜਾਣਗੇ, ਤਾਂ ਉਹਦੇ ਸੰਬੰਧ ਦੇ ਵਿੱਚ ਜਿਹੜੀ ਅੱਜ ਮੀਟਿੰਗ ਕੀਤੀ ਗਈ ਹੈ, ਤਾਂ ਉਸ ਮੀਟਿੰਗ ਵਿੱਚ ਸਾਰੇ ਚਰਚਾਵਾਂ ਤੇ ਵਿਚਾਰ ਵਟਾਂਦਰੇ ਕੀਤੇ ਗਏ ਨੇ।
ਹਾਂਜੀ ਸਚਦੇਵਾ ਜੀ।
ਪਹਿਲਾਂ ਤਾਂ ਮੀਡੀਆ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸ਼ੋਰਟ ਨੋਟਿਸ ਤੇ ਪਹੁੰਚੇ ਨੇ। Fazilka ਵਾਸੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਰਾਮ ਰਾਮ, ਨਮਸਕਾਰ, ਸਤਿ ਸ਼੍ਰੀ ਅਕਾਲ। ਅੱਜ ਦੀ ਜੋ ਮੀਟਿੰਗ ਰੱਖੀ ਗਈ ਹੈ, doctor B D Sachdeva memorial welfare society ਦੁਆਰਾ ਪੂਜਾ ਮੈਡਮ ਦੇ ਆਫਿਸ ਵਿੱਚ ਰੱਖੀ ਗਈ ਹੈ ਤੇ ਇਹ ਮੀਟਿੰਗ ਵਿੱਚ ਸਿੱਧ ਸ਼੍ਰੀ ਹਨੂੰਮਾਨ ਮੰਦਿਰ ਜੀ ਜਿਹੜੇ ਪ੍ਰਧਾਨ ਰਮਨ ਸਚਦੇਵਾ ਜੀ ਨੂੰ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ, ਉਹਨਾਂ ਨੂੰ ਵਧਾਈ ਦੇਣ ਵਾਸਤੇ ਸਾਰੇ doctor B D Sachdeva memorial welfare society ਦੇ ਮੈਂਬਰ ਇਕੱਠੇ ਹੋਏ ਨੇ, ਉਹਨਾਂ ਨੂੰ ਵਧਾਈ ਦਿੱਤੀ ਗਈ ਹੈ। ਤੇ ਨਾਲ ਹੀ ਇਹਦੇ ਨਾਲ ਸੋਨੂ ਸੰਜੀਵ ਜੀ, ਜੋ ਉੱਭਰਦੇ ਸਿਤਾਰੇ Fazilka ਦੇ, ਤੇਰੀ ਮੇਰੀ ਜੋੜੀ ਪਾਊ ਕਹਿਰ ਮਿੱਠਿਆ ਦੇ ਨਾਮ ਤੋਂ ਮਸ਼ਹੂਰ ਹੋਏ ਨੇ, ਤੇ ਉਹਨਾਂ ਦਾ ਬਰਥਡੇ ਸੈਲੀਬ੍ਰੇਟ ਕੀਤਾ ਗਿਆ ਹੈ। ਇਹਦੇ ਨਾਲ ਹੀ ਸੁਸਾਇਟੀ ਦੇ ਕੰਮ ਨੂੰ ਲੈ ਕੇ ਵਿਚਾਰ ਵਟਾਂਦਰਾ ਕੀਤਾ ਗਿਆ ਹੈ ਕਿ ਜਿਸ ਤਰ੍ਹਾਂ ਇੱਕ ਰੁੱਖ ਸੌ ਸੁੱਖ ਮੁਹਿੰਮ ਚਲਾਈ ਗਈ ਹੈ, ਉਹਨੂੰ ਹੋਰ ਤੇਜ਼ੀ ਨਾਲ ਵਧਾਇਆ ਜਾ ਸਕੇ, ਕਿਉਂਕਿ ਮੌਸਮ ਨੂੰ ਨਜ਼ਾਕਤ ਵਿੱਚ ਰੱਖਦੇ ਹੋਏ ਕਿ ਆਉਣ ਵਾਲੇ ਟਾਈਮ ਵਿੱਚ ਸਰਦੀ ਦਾ ਮੌਸਮ ਸ਼ੁਰੂ ਹੋ ਜਾਏਗਾ, ਵੱਧ ਤੋਂ ਵੱਧ ਰੁੱਖ ਲਗਾਏ ਜਾਣ, ਵੱਧ ਤੋਂ ਵੱਧ ਗਮਲੇ, ਟਰੀ ਗਾਰਡ ਵੰਡੇ ਜਾ ਸਕਣ ਅਤੇ ਉਹਦੇ ਬਾਬਤ ਵਿਚਾਰ ਵਟਾਂਦਰਾ ਕੀਤਾ ਗਿਆ ਹੈ ਅਤੇ ਹੋਰ ਵੀ ਕੋਈ ਲੋਕ ਭਲਾਈ ਦੇ ਕੰਮ ਕੀਤੇ ਜਾ ਸਕਣ, ਉਹਦੇ ਬਾਰੇ ਵਿਚਾਰ ਕੀਤਾ ਗਿਆ। ਸਾਰਿਆਂ ਨੇ ਸਰਬਸੰਮਤੀ ਨਾਲ ਮਤੇ ਨੂੰ ਪਾਸ ਕੀਤਾ ਹੈ ਅਤੇ ਆਉਣ ਵਾਲੇ ਟਾਈਮ ਵਿੱਚ ਹੋਰ ਸੁਸਾਇਟੀ ਵਧੀਆ ਉਪਰਾਲਾ ਕਰੇਗੀ, ਇਹਦੇ ਵਾਸਤੇ ਸਾਰਿਆਂ ਨੇ ਯਕੀਨ ਦਵਾਇਆ।
ਹਾਂਜੀ ਰੋਬਿਨ ਜੀ, ਕੀ ਕਹਿਣਾ ਚਾਹੋਗੇ?
ਹਾਂਜੀ, ਅੱਜ ਨਾ ਸੋਨੂ ਜੀ ਦਾ ਜਨਮ ਦਿਨ ਹੈ, ਇਹਨਾਂ ਨੂੰ ਬਹੁਤ ਬਹੁਤ ਵਧਾਈਆਂ ਹੋਣ, ਪਰਮਾਤਮਾ ਇਹਨਾਂ ਨੂੰ ਤਰੱਕੀ ਬਖਸ਼ੇ। ਰਮਨ ਜੀ ਨੂੰ ਬਾਲਾ ਜੀ ਦੇ ਉੱਥੇ ਪ੍ਰਧਾਨ ਬਣਨ 'ਤੇ ਬਹੁਤ ਬਹੁਤ ਵਧਾਈਆਂ ਹੋਣ। ਸਾਡੀ ਮੀਡੀਆ ਭਾਈਚਾਰਾ ਅਤੇ ਸਾਡੇ ਸਾਰੇ ਮੈਂਬਰਾਂ ਦਾ ਇੱਥੇ ਆਉਣ 'ਤੇ ਬਹੁਤ ਬਹੁਤ ਧੰਨਵਾਦ।
ਸੁਸਾਇਟੀ ਵੱਲੋਂ ਜਿਹੜੀ ਅੱਜ ਛੋਟੀ ਜਿਹੀ ਮੀਟਿੰਗ ਦਫ਼ਤਰ ਦੇ ਵਿੱਚ ਰੱਖੀ ਗਈ ਹੈ, ਤਾਂ ਉਹਨਾਂ ਵਿੱਚ ਮੈਂ ਸਾਰੇ ਆਏ ਮੈਂਬਰਾਂ ਦਾ ਤਹਿ ਦਿਲੋਂ ਸ਼ੁਕਰੀਆ ਔਰ ਅਭਿਨੰਦਨ ਕਰਦੀ ਹਾਂ। ਸਭ ਨੂੰ ਨਮਸਕਾਰ, ਰਾਮ ਰਾਮ ਔਰ ਸਤਿ ਸ਼੍ਰੀ ਅਕਾਲ। ਅੱਜ ਦੀ ਜਿਹੜੀ ਮੀਟਿੰਗ ਹੈ, ਸਭ ਤੋਂ ਪਹਿਲੇ ਤਾਂ ਸਾਡੇ ਵਿੱਚ ਰਮਨ ਸਚਦੇਵਾ ਜੀ, ਜੋ ਕਿ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਨੇ, ਉਹਦੇ ਨਾਲ ਹੀ ਸਾਡੀ ਸੁਸਾਇਟੀ ਦੇ ਵਾਈਸ ਚੇਅਰਮੈਨ ਨੇ ਔਰ ਉਹਨਾਂ ਨੂੰ ਜਿਹੜਾ ਹੈ ਸਿੱਧ ਸ਼੍ਰੀ ਹਨੂਮਾਨ ਮੰਦਿਰ ਦਾ ਜਿਹੜਾ ਹੈ ਪ੍ਰਧਾਨ ਵੀ ਚੁਣਿਆ ਗਿਆ। ਤਾਂ ਮੈਂ ਉਹਨਾਂ ਨੂੰ ਸਭ ਤੋਂ ਪਹਿਲੇ ਤਾਂ ਵਧਾਈ ਦਿੰਦੀ ਹਾਂ ਔਰ ਇਹ ਵੀ ਵਿਸ਼ਵਾਸ ਰੱਖਦੀ ਹਾਂ ਕਿ ਉਹ ਆਪਣੀ ਜਿਹੜੀ ਡਿਊਟੀ ਹੈ ਪਹਿਲੇ ਵੀ ਬੜੀ ਤਨਦੇਹੀ ਨਾਲ ਨਿਭਾਉਂਦੇ ਰਹੇ ਨੇ ਅਤੇ ਹੁਣ ਵੀ ਉਹ ਹੋਰ ਜ਼ਿਆਦਾ ਤਨਦੇਹੀ ਨਾਲ ਡਿਊਟੀ ਆਪਣੀ ਨਿਭਾਉਣਗੇ। ਇਸ ਤੋਂ ਇਲਾਵਾ ਸਾਡੇ ਵਿੱਚ ਤੇਰੀ ਮੇਰੀ ਜੋੜੀ ਪਾਏ ਕਹਿਰ ਮਿੱਠਿਆ, ਉਹਨਾਂ ਦੇ ਸਿੰਗਰ ਸੋਨੂੰ ਸੰਜੀਵ ਜੀ ਵੀ ਇੱਥੇ ਮੌਜੂਦ ਨੇ, ਤਾਂ ਉਹਨਾਂ ਦਾ ਅੱਜ ਜਨਮ ਦਿਨ ਵੀ ਹੈ, ਤਾਂ ਸੁਸਾਇਟੀ ਵੱਲੋਂ ਸਾਰੇ ਸਦੱਸਿਆਂ ਵੱਲੋਂ ਜਿਹੜਾ ਹੈ ਇਹ ਉਹਨਾਂ ਦਾ ਜਿਹੜਾ ਜਨਮ ਦਿਨ ਹੈ ਉਹ ਇੱਥੇ ਮਨਾਇਆ ਜਾਏਗਾ, ਤਾਂ ਮੈਂ ਉਹਨਾਂ ਨੂੰ ਵੀ ਉਹਨਾਂ ਦੇ ਜਨਮ ਦਿਨ ਦੀਆਂ ਵਧਾਈਆਂ ਦਿੰਦੀ ਹਾਂ। ਪਰਮਾਤਮਾ ਦਿਨ ਦੂਣੀ ਰਾਤ ਚੌਗੁਣੀ ਤਰੱਕੀ ਕਰੇ। ਇਸ ਤੋਂ ਇਲਾਵਾ ਜਿਹੜੇ ਕੁਛ ਵਿਸ਼ੇਸ਼ ਮਤੇ ਜਿਹੜੇ ਸੁਸਾਇਟੀ ਵੱਲੋਂ ਪਾਸ ਕੀਤੇ ਗਏ ਸੀ, ਤਾਂ ਉਹਨਾਂ ਦੇ ਸੰਬੰਧ ਦੇ ਵਿੱਚ ਛੋਟੀ ਜਿਹੀ ਮੀਟਿੰਗ ਰੱਖੀ ਹੋਈ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਸੁਸਾਇਟੀ ਹੈ ਉਹ ਕਿਸ ਤਰ੍ਹਾਂ ਦੇ ਹੋਰ ਉਪਰਾਲੇ ਜਿਹੜੇ ਕਰੇਗੀ, ਤਾਂ ਕਿ ਜਿਹੜੇ ਸਮਾਜ ਦੀ ਭਲਾਈ ਵਾਸਤੇ ਜਾਂ ਹੋਰ ਵੀ ਜਿਹੜੇ ਜ਼ਰੂਰਤਮੰਦਾਂ ਦੀ ਮਦਦ ਕਰਨ ਵਾਸਤੇ ਜਿਹੜੇ ਇੱਥੇ ਸਾਂਝੇ ਤੌਰ 'ਤੇ ਮੀਟਿੰਗ ਕੰਡਕਟ ਕੀਤੀ ਗਈ ਹੈ। ਤਾਂ ਸਾਰੇ ਜਿਹੜੇ ਮੈਂਬਰਸ ਨੇ, ਜਿਨ੍ਹਾਂ ਦੇ ਪਿੱਛੇ ਹੋਰ ਵੀ ਨਵੀਆਂ ਨਿਯੁਕਤੀਆਂ ਕੀਤੀਆਂ ਗਈਆਂ ਸੀ, ਤਾਂ ਉਹ ਸਾਰੇ ਇੱਥੇ ਮੌਜੂਦ ਨੇ, ਤਾਂ ਮੈਂ ਸਭ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੀ ਹਾਂ। ਮਤਾ ਪੜ੍ਹਾਂ ਫਿਰ?
ਬੋਲੋ ਬੋਲੋ, ਦੋ ਤੇ ਬੰਦ ਕਰ ਦਿਓ।
ਮਤਾ ਪੜ੍ਹ ਕੇ ਬਾਅਦ ਵਿੱਚ।
ਹਾਂ, ਬਾਅਦ ਸੁਣਾ ਦੇ ਮਤਾ ਭਾਵੇਂ ਬਾਅਦ ਸੁਣਾ ਦੇ। ਹਾਂ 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 ਆਪਾਂ ਕਰੀਏ, ਸ਼ੁਰੂ ਕਰੀਏ।
ਤਾਂ ਬਾਅਦ ਚ ਸੁਣਾਦਾ। ਤਾਂ ਸਭ ਤੋਂ ਪਹਿਲੇ ਤਾਂ ਸਾਡੇ ਵਿੱਚ ਰਮਨ ਸਚਦੇਵਾ ਜੀ, ਜੋ ਕਿ ਸਾਡੇ ਸੁਸਾਇਟੀ ਦੇ ਵਾਈਸ ਚੇਅਰਮੈਨ ਵੀ ਨੇ ਔਰ ਹੋਰ ਵੀ ਇਹਨਾਂ ਕੋਲੋਂ ਜਿਹੜੇ Fazilka ਦੇ ਬੜੇ ਵੱਡੀਆਂ ਜ਼ਿੰਮੇਵਾਰੀਆਂ ਵੀ ਨੇ, ਭਾਵੇਂ ਉਹ ਆੜ੍ਹਤੀ ਐਸੋਸੀਏਸ਼ਨ ਦੀ ਪ੍ਰਧਾਨਗੀ ਹੋਵੇ ਅਤੇ ਹੁਣ ਜਿਹੜੀ ਨਵੀਂ ਪ੍ਰਧਾਨਗੀ ਮਿਲੀ ਹੈ ਸੀ ਸ਼੍ਰੀ ਹਨੂੰਮਾਨ ਮੰਦਿਰ ਦੀ, ਤਾਂ ਉਹਨਾਂ ਦੇ ਉੱਤੇ ਜਿਹੜਾ ਕੰਧਿਆਂ ਉੱਤੇ ਭਾਰ ਹੈ, ਤਾਂ ਉਹਨਾਂ ਵਾਸਤੇ ਵੀ ਮੈਂ ਜੋ ਉਹਨਾਂ ਨੂੰ ਰਿਸਪੋਂਸੀਬਿਲਟੀ ਮਿਲੀ ਹੈ, ਤਾਂ ਉਹਨਾਂ ਵਾਸਤੇ ਵੀ ਇਹਨਾਂ ਦਾ welcome ਵੀ ਕਰਦੀ ਹਾਂ ਔਰ ਮੁਬਾਰਕਬਾਦ ਵੀ ਦਿੰਦੀ ਹਾਂ। ਔਰ ਅੱਜ ਵਿਸ਼ੇਸ਼ ਤੌਰ 'ਤੇ ਸਭ ਤੋਂ ਪਹਿਲਾਂ ਤਾਂ ਸਾਡੇ ਸਾਰੇ ਮੈਂਬਰਾਂ ਵੱਲੋਂ ਜਿਹੜਾ ਇਹਨਾਂ ਦਾ ਆਭਾਰ ਵੀ ਵਿਅਕਤ ਕੀਤਾ ਜਾਏਗਾ ਕਿ ਇਹ ਕੀਮਤੀ ਸਮੇਂ 'ਚ ਆਪਣਾ ਸਮਾਂ ਕੱਢ ਕੇ ਇੱਥੇ ਆਏ ਨੇ, ਅਤੇ ਨਾਲ ਹੀ ਇਹਨਾਂ ਦਾ ਸਵਾਗਤ ਵੀ ਕੀਤਾ ਜਾਏਗਾ। ਤਾਂ ਮੈਂ ਰਮਨ ਜੀ ਨੂੰ ਰਿਕੁਐਸਟ ਕਰਾਂਗੀ ਕਿ
ਬਾਈ ਕਰ ਲਾ ਪਹਿਲਾਂ।
ਹਾਂ ਪਵਨ।
ਬਾਈ ਕਰਦਾ।
ਕਰ
ਸਭ ਤੋਂ ਪਹਿਲਾਂ ਤਾਂ ਮੀਡੀਆ ਭਾਈਚਾਰੇ ਦਾ ਧੰਨਵਾਦ ਜੋ ਇੱਕ ਛੋਟੇ ਜਿਹੇ ਸੱਦੇ ਤੇ ਇੱਥੇ ਪਹੁੰਚੇ ਨੇ ਤੇ Fazilka ਵਾਸੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਰਾਮ ਰਾਮ, ਨਮਸਕਾਰ, ਸਤਿ ਸ਼੍ਰੀ ਅਕਾਲ। Fazilka ਵਾਸੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਰਾਮ ਰਾਮ, ਨਮਸਕਾਰ, ਸਤਿ ਸ਼੍ਰੀ ਅਕਾਲ। ਤੇ ਸਮੂਹ ਮੈਂਬਰਸ ਦਾ doctor B D Sachdeva memorial welfare society ਦਾ ਜੋ ਇੱਥੇ ਪਹੁੰਚੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਜੋ ਪਿੱਛੇ ਇੱਕ ਮੁਹਿੰਮ ਚਲਾਈ ਸੀ ਇੱਕ ਰੁੱਖ ਸੌ ਸੁੱਖ, ਉਹਨੂੰ ਕਾਮਯਾਬ ਬਣਾਉਣ ਵਿੱਚ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਇਹਨਾਂ ਨੇ ਤੇ ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਤੇ ਨਾਲ ਹੀ ਇਹਦੇ ਨਾਲ ਹੀ ਅੱਜ ਰਮਨ ਸਚਦੇਵਾ ਜੀ ਜੋ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਨੇ ਤੇ ਸਾਡੀ ਸੁਸਾਇਟੀ ਦੇ ਵਾਈਸ ਚੇਅਰਮੈਨ ਨੇ, ਉਹਨਾਂ ਨੂੰ ਸਿੱਧ ਸ਼੍ਰੀ ਹਨੂੰਮਾਨ ਮੰਦਰ ਜੀ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ ਤੇ ਮੈਂ ਉਹਨਾਂ ਨੂੰ ਵਧਾਈ ਦਿੰਦਾ ਤੇ ਮੈਂ ਬਾਲਾ ਜੀ ਦੇ ਚਰਨਾਂ ਅੱਗੇ ਇਹੀ ਬੇਨਤੀ ਕਰਦਾ ਕਿ ਉਹਨਾਂ ਨੂੰ ਬਲ ਦੇਵਨ, ਸ਼ਕਤੀ ਦੇਣ, ਜਿਸ ਤਰ੍ਹਾਂ ਉਹ ਪਹਿਲਾਂ ਸੇਵਾ ਕਰ ਰਹੇ ਨੇ ਤੇ ਹੋਰ ਵੀ ਸੇਵਾ ਕਰ ਸਕਣ। ਤੇ ਸਾਨੂੰ ਵੀ ਪੂਰੀ ਆਸ਼ ਹੈ, ਜਿਸ ਤਰ੍ਹਾਂ ਉਹ ਪਹਿਲਾਂ ਸੇਵਾ ਕਰ ਰਹੇ, ਹੋਰ ਵੱਧ ਚੜ੍ਹ ਕੇ ਸੇਵਾ ਕਰਨਗੇ। ਤੇ ਇਹਨਾਂ ਨੂੰ ਪ੍ਰਧਾਨ ਬਣਨ ਤੇ ਸਾਡੀ ਸੁਸਾਇਟੀ ਵੱਲੋਂ ਲੱਖ ਲੱਖ ਵਧਾਈਆਂ ਹੋਣ। ਤੇ ਇਹਦੇ ਨਾਲ ਹੀ ਸੰਜੀਵ ਜੀ, ਸੋਨੂ ਜੀ, ਜੋ ਤੇਰੀ ਮੇਰੀ ਜੋੜੀ ਪਿਆ ਕਾ ਪਾਏ ਕਹਿਰ ਮਿੱਠੀਆ ਦੇ ਨਾਮ ਤੋਂ ਮਸ਼ਹੂਰ ਹੋਈ ਹੈ, ਉੱਭਰਦੇ ਸਿਤਾਰੇ ਨੇ Fazilka ਦੇ, ਤੇ ਉਹਨਾਂ ਦੇ ਜਨਮ ਦਿਨ ਤੇ ਮੈਂ ਉਹਨਾਂ ਨੂੰ ਲੱਖ ਲੱਖ ਵਧਾਈਆਂ ਦਿੰਦਾ ਆਪਦੀ ਟੀਮ ਵੱਲੋਂ। ਤੇ ਇਹਦੇ ਨਾਲ ਹੀ ਸੁਸਾਇਟੀ ਤੇ ਇੱਕ ਮੀਟਿੰਗ ਰੱਖੀ ਗਈ ਹੈ ਵਿਚਾਰ ਵਿਮਰਸ਼ ਕਰਨ ਵਾਸਤੇ ਕਿ ਆਉਣ ਵਾਲੇ ਟਾਈਮ ਵਿੱਚ ਕੀ ਸੁਸਾਇਟੀ ਵਧੀਆ ਕੰਮ ਕਰ ਸਕਦੀ ਹੈ। ਉਹਦੇ ਬਾਬਤ ਅੱਜ ਸਾਰੇ ਮੈਂਬਰ ਇਕੱਠੇ ਹੋਏ ਨੇ ਕਿ ਆਉਣ ਵਾਲੇ ਜੋ ਵੀ ਇਹ ਮੁਹਿੰਮ ਚੱਲ ਰਹੀ ਹੈ ਉਹਨੂੰ ਅੱਗੇ ਹੋਰ ਤੇਜ਼ੀ ਨਾਲ ਵਧਾਇਆ ਜਾ ਸਕੇ। ਤੇ ਨਾਲ ਹੀ ਇਹਦੇ ਨਾਲ ਜੋ ਅਸੀਂ ਇਕਵੰਜਾ ਸੌ, ਇਕੱਤੀ ਸੌ, ਇੱਕੀ ਸੌ ਇਨਾਮ ਰੱਖਿਆ ਉਹਦੇ ਬਾਰੇ ਵਿਚਾਰ ਵਿਮਰਸ਼ ਕਰਨਾ ਹੈ। ਤੇ ਹੋਰ ਵੀ ਆਉਣ ਵਾਲੇ ਟਾਈਮ 'ਚ ਜੋ ਵੀ ਲੋਕ ਭਲਾਈ ਦੇ ਕੰਮ Fazilka ਵਾਸੀਆਂ ਵਾਸਤੇ, ਜ਼ਿਲ੍ਹੇ ਵਾਸਤੇ ਕੋਈ ਕਰ ਸਕੀਏ, ਉਹਦੇ ਬਾਬਤ ਅੱਜ ਮੀਟਿੰਗ ਰੱਖੀ। ਤੁਸੀਂ ਇੱਥੇ ਪਹੁੰਚੇ ਹੋ, ਮੀਡੀਆ ਭਾਈਚਾਰੇ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਤੇ ਅਸੀਂ ਇਹਦੇ ਨਾਲ ਹੀ ਰਮਨ ਜੀ ਦਾ ਇੱਥੇ ਪਹੁੰਚਣ ਤੇ ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਉਹ ਸੁਸਾਇਟੀ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਜਾਏਗਾ ਤੇ ਨਾਲ ਹੀ ਸੋਨੂ ਸੰਜੀਵ ਜੀ ਦਾ ਕੇਕ ਕੱਟ ਕੇ ਜਨਮ ਦਿਨ ਸੈਲੀਬ੍ਰੇਟ ਕੀਤਾ ਜਾਏਗਾ। ਤੇ ਨਾਲ ਹੀ ਤੁਹਾਡੀ ਮੀਡੀਆ ਭਾਈਚਾਰੇ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ, ਜਿਨ੍ਹਾਂ ਕਰਕੇ ਅੱਜ ਸੁਸਾਇਟੀ ਦਾ ਨਾਮ ਪੂਰੇ ਪੰਜਾਬ ਵਿੱਚ ਗੂੰਜ ਰਿਹਾ ਹੈ ਤੇ ਇੱਕ ਇਸ਼ਾਰੇ ਦੇ ਇੱਕੋ ਹੀ ਮੂੰਹ ਤੇ ਨਾਮ ਹੈ doctor B D Sachdeva memorial welfare society. ਇਹਦਾ ਸ਼੍ਰੇਅ ਸਾਡੇ Fazilka ਵਾਸੀਆਂ ਨੂੰ, ਸਾਡੇ ਮੀਡੀਆ ਭਾਈਚਾਰੇ ਨੂੰ ਤੇ ਸਾਡੇ ਟੀਮ ਨੂੰ ਸਮੁੱਚੀ doctor B D Sachdeva memorial welfare society ਦੀ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਇੰਨੀ ਮਿਹਨਤ ਕੀਤੀ ਹੈ ਤੇ ਇੰਨੇ ਜੋ ਪਿੱਛੇ ਜੋ ਵੀ ਉਪਰਾਲੇ ਕੀਤੇ ਗਏ ਨੇ, ਇਹ ਇਹਨਾਂ ਦੀ ਦੇਣ ਹੈ। ਕਿਉਂਕਿ ਸਭ ਨੂੰ ਪਤਾ ਹੈ ਕਿ ਇੱਕ ਬੰਦਾ ਇਕੱਲਾ ਕੋਈ ਕੰਮ ਨਹੀਂ ਕਰ ਸਕਦਾ ਤੇ ਸਾਰੀ ਵਿੱਚ ਪੂਰਾ ਸਹਿਯੋਗ ਚਾਹੀਦਾ ਹੈ ਤੇ ਇਹਨਾਂ ਨੇ ਆਪਦਾ ਪੂਰਾ ਹੀ ਸਹਿਯੋਗ ਨਿਭਾਇਆ ਹੈ। ਜਿਵੇਂ ਸਾਡੇ ਪ੍ਰਧਾਨ ਹੋਣ ਰੋਬਿਨ ਜੀ ਢਿੰਗੜਾ ਜੀ, ਉਹਨਾਂ ਨੇ ਆਪਦਾ ਪੂਰਾ ਸਹਿਯੋਗ ਦਿੱਤਾ। ਜਸਪ੍ਰੀਤ ਜੀ, ਮੀਡੀਆ, ਇਲੈਕਟ੍ਰੋਨਿਕ ਮੀਡੀਆ ਨੇ, ਪ੍ਰਿੰਟ ਮੀਡੀਆ ਨੇ, ਸੋਸ਼ਲ ਮੀਡੀਆ ਨੇ ਤੇ ਸਾਡੇ ਰਮਨ ਜੀ ਨੇ, ਵਾਈਸ ਚੇਅਰਮੈਨ ਜੀ ਨੇ, ਪਵਨ ਜੀ ਨੇ, ਰਜਤ ਜੀ ਨੇ ਤੇ ਰਿੰਕੂ ਜੀ ਨੇ, ਜਿੰਨੇ ਵੀ ਸਾਡੇ ਨਾਮ ਲਵਾਂ ਉਨੇ ਥੋੜ੍ਹੇ ਨੇ, ਪਵਨ ਜੀ ਨੇ ਤੇ ਜਿੰਨਿਆਂ ਦੇ ਵੀ ਨਾਮ ਰਹਿ ਲੈਣੇ ਰਹਿ ਗਿਆ, ਡਾਕਟਰ ਰਾਧਿਕਾ ਜੀ ਨੇ, ਹਰੇਕ ਇਵੈਂਟ 'ਤੇ ਇਹਨਾਂ ਨੇ ਆਪਦਾ ਟਾਈਮ, ਕੀਮਤੀ ਟਾਈਮ ਕੱਢ ਕੇ ਆਏ ਨੇ। ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਟਾਈਮ ਬਹੁਤ ਥੋੜ੍ਹਾ ਹੁੰਦਾ, ਹਰੇਕ ਨੂੰ ਘਰ ਦੇ ਕੰਮਕਾਜ ਹੁੰਦੇ ਨੇ ਤੇ ਇਹਨਾਂ ਨੇ ਆਪਦੇ ਟਾਈਮ ਵਿੱਚੋਂ, ਬਿਜੀ ਸ਼ਡਿਊਲ ਵਿੱਚੋਂ ਟਾਈਮ ਕੱਢਿਆ ਤੇ ਮੈਂ ਉਹਦੇ ਵਾਸਤੇ ਉਹਨਾਂ ਦਾ ਤਹਿ ਦਿਲੋਂ ਇੱਕ ਵਾਰ ਧੰਨਵਾਦ ਕਰਦਾ ਜੀ।
ਬਹੁਤ ਬਹੁਤ ਵਧਾਈਆਂ ਹੋਣ। ਸਾਡੀ ਮੀਡੀਆ ਭਾਈਚਾਰਾ ਤੇ ਸਾਡੇ ਸਾਰੇ ਮੈਂਬਰਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ।